ਇਹ ਸ਼ਹੀਦ ਸਿੰਘਾਂ ਦੀਆਂ ਅੰਦਰ ਗਤੀਵਿਧੀਆਂ ਦੱਸੀਆਂ ਜਾਂਦੀਆਂ ਉਹਨਾਂ ਨਸਲਾਂ ਨੂੰ।
ਆ ਬਿਲਡਿੰਗ ਦੇ ਅੰਦਰ ਥੋੜੀ ਹੈਗਾ ਵਾ।
ਭਾਈ ਸਾਹਿਬ, ਨਹੀਂ, ਤੁਸੀਂ ਜਿਸ ਹੱਦ ਤੱਕ ਜਾਣਾ ਭਾਜੀ, ਹੱਥ ਤਸ਼ੱਦਦ ਕਰਨਾ ਜੀ ਸਦਕੇ ਕਰ ਲਓ।
ਉਹਦੇ ਨਾਲ ਫਿਰ ਥਾਣਾ ਵਾ।
ਆਹ ਵੇਖੋ, ਮੈਂ ਆਪਣੇ ਨੂੰ ਸਰੈਂਡਰ ਕਰਦਾ, ਠੀਕ ਆ?
ਸਰੈਂਡਰ ਕਰਨ ਵਾਲੀ ਗੱਲ ਨਹੀਂ।
ਪਰ ਭਾਜੀ ਮੈਂ ਮੈਂ ਆਹ ਵੇਖੋ, ਇੱਥੇ ਬਾਹਰ ਖੜੇ ਆ।
ਇਹ ਤੋਂ ਹਟ ਕੇ ਜੋ ਮਰਜ਼ੀ ਕਰੀ। ਪਹਿਲਾਂ ਮੇਰਾ ਪੁਆਇੰਟ ਮੈਨੂੰ ਨਹੀਂ ਪਤਾ ਜੀ।
ਹਾਂ, ਅਸੀਂ ਸਿੱਖ ਹਾਂ ਜੀ। ਅਸੀਂ ਬੋਲਾਂਗੇ।
ਇਹ ਸਿਰਫ ਪੋਲੀਟੀਕਲ ਮੋਟੀਵੇਟਡ ਤੁਹਾਡੀ ਹੋਰ ਕੋਈ
ਸਰ, ਦੇਖੋ, ਤੁਹਾਨੂੰ ਲੱਗਦਾ ਕਿ ਮੈਂ ਕਿਸੇ ਬੰਦੇ ਦੀ ਗੱਲ
ਮੈਨੂੰ ਲੱਗਦਾ ਪਿਆ।
ਇਹ ਤੁਹਾਨੂੰ ਜਾਇਜ਼ ਕਿੱਥੋਂ ਲੱਗਦਾ ਹੈ?
ਤੇ ਕੀ ਕੀ ਨਜਾਇਜ਼?
ਤੁਹਾਨੂੰ ਤੁਹਾਨੂੰ ਜਾਇਜ਼ ਕੀ ਲੱਗਦਾ ਹੈ?
ਕਿਹਨੂੰ ਨਜਾਇਜ਼ ਕਹਿੰਦੇ?
ਸ਼ਹੀਦਾਂ ਦੀ ਬਾਰਗਾਹ ਦੇ ਬਾਹਰ ਗੇਟ ਗੇਟ ਸਾਂਝਾ।
ਕਿੰਨੀ ਦੇਰ ਹੋ ਗਈ ਹੈ ਠੇਕਾ ਖੁੱਲੇ ਨੂੰ?
ਇਹ ਪੰਜਾਬ ਭਾਈ ਹਵਾਬਾਜੀ ਨਹੀਂ ਮਿੱਤਰ ਪਿਆਰੇ, ਆਪ ਹਵਾਬਾਜੀ ਨਹੀਂ ਸਰ,
ਹਵਾ ਹੈਗਾ ਕੋਈ ਦੱਸੋ ਮੈਨੂੰ।
ਸਭ ਤੋਂ ਪਹਿਲਾਂ ਮੇਰੇ ਬਾਰੇ ਪਤਾ ਕਰੋ।
ਮੈਨੂੰ ਨਹੀਂ ਲੋੜ ਪੈਣੀ।
ਸਭ ਤੋਂ ਪਹਿਲਾਂ ਮੇਰੇ ਬਾਰੇ ਪਤਾ ਕਰ ਲਓ ਫਿਰ।
ਤੁਸੀਂ ਆਪ ਜਿਹੜੀ ਜੋ ਬਹਿਣਾ ਖਲੋਣਾ ਸਾਈਡ ਤੇ।
ਸੁਖਰਾਜ ਵੀਰੇ, ਦਵਿੰਦਰ ਸਿੰਘ ਗੱਲ ਕਰ ਰਿਹਾ ਸੰਤ ਸਿਪਾਹੀ ਸੁਸਾਇਟੀ ਲੁਧਿਆਣਾ ਤੋਂ। ਦਵਿੰਦਰ ਸਿੰਘ ਗੱਲ ਕਰ ਰਿਹਾ ਜੀ ਸੰਤ ਸਿਪਾਹੀ ਸੁਸਾਇਟੀ ਲੁਧਿਆਣਾ ਤੋਂ।
ਹਾਂਜੀ ਹਾਂਜੀ ਵੀਰ ਜੀ।
ਇਹ ਤੁਹਾਡੇ ਠੇਕੇ ਤੇ ਅਸੀਂ ਆਏ ਆ, ਨਿਹੰਗ ਸਿੰਘ ਫੌਜਾਂ ਸਾਰੀਆਂ ਜਥੇਬੰਦੀਆਂ ਇੱਥੇ ਆਈਆਂ ਵਾ। ਤੁਹਾਡੇ ਠੇਕੇ ਤੇ ਜਿਹੜਾ ਵਿਰਾਸਤੀ ਅ, ਜਿਹੜਾ ਮੈਮੋਰੀਅਲ ਦੇ ਨਾਲ ਖੁੱਲਿਆ ਹੋਇਆ ਬਿਲਕੁਲ।
ਹਾਂ ਹਾਂਜੀ ਹਾਂਜੀ।
ਇਹਨਾਂ ਦੇ ਓਨਰ ਕੌਣ ਨੇ?
ਤੇ ਆ ਮੇਰੇ ਮੁੰਡੇ ਨਾਲ ਗੱਲ ਕਰੋ, ਆਪਣੇ ਨੰਬਰ ਤੋਂ ਗੱਲ ਕਰਾ।
ਮੁੰਡਾ ਤੇ ਤੁਹਾਡਾ ਭਾਜੀ ਨੰਬਰ ਦਿੰਦਾ ਹੀ ਨਹੀਂ ਆ। ਤੁਹਾਡਾ ਨੰਬਰ ਮਾ ਆਪਾਂ ਅ, ਬੇਨਤੀਆਂ ਬੂਤੀਆਂ ਕਰਕੇ ਲਿਆ ਇਹਨਾਂ ਕੋਲੋਂ।
ਨਹੀਂ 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 ਨਹੀਂ।
ਵੀਰ ਜੀ ਦੇਖੋ, ਬੇਨਤੀ ਇਦਾਂ, ਸਾਨੂੰ ਤੁਹਾਡੇ ਬਿਜ਼ਨਸ ਨਾਲ ਕੋਈ ਮਤਲਬ ਨਹੀਂ, ਪਰ ਆਹ ਜਿਹੜੀ ਸ਼ਹੀਦਾਂ ਸਿੰਘਾਂ ਦੀ ਬਾਰਗਾਹ ਦੇ ਲਾਗੇ ਖੋਲ੍ਹਿਆ ਨਾ, ਇਹ ਬਿਲਕੁਲ ਵੀ ਸਿੱਖ ਸੰਗਤ ਨੂੰ ਮਨਜ਼ੂਰ ਨਹੀਂ ਆ। ਇਹ ਆਉਣ ਵਾਲੇ ਦਿਨਾਂ ਦੇ ਵਿੱਚ
ਤੇ ਕਰ ਦਿੰਦੇ ਆ।
ਨਹੀਂ ਨਹੀਂ ਜੀ, ਇਹ ਇੱਦਾਂ ਵਾ ਕਿ ਸਾਡਾ ਮਕਸਦ ਤੁਹਾਡੀਆਂ ਇੱਥੇ ਕੋਈ ਬਿਜ਼ਨਸ ਦੇ ਵਿੱਚ ਉਹ ਖੱਲਰ ਪਾਉਣਾ ਨਹੀਂ ਜਾਂ ਕੋਈ ਰੋੜਾ ਬਣਨਾ ਨਹੀਂ ਆ। ਸਾਡੇ ਵੱਲੋਂ ਤੁਸੀਂ ਭਾਵੇਂ ਪੰਜ ਸੌ ਠੇਕੇ ਖੋਲ੍ਹ ਲਓ ਅੰਮ੍ਰਿਤਸਰ ਦੇ ਵਿੱਚ, ਠੀਕ ਆ, ਇਹ ਵੱਡੀ ਮੈਨੇਜਮੈਂਟ ਵੇਖੇਗੀ। ਪਰ ਆਪਾਂ ਦਾ ਮਤਲਬ ਹੈ ਜੇ ਸਿੱਖ ਕਿ ਜਿਹੜੀ ਆ ਮੈਮੋਰੀਅਲ ਦੇ ਬਾਹਰ, ਸ਼ਹੀਦਾਂ ਦੀ ਬਾਰਗਾਹ ਦੇ ਬਾਹਰ ਇਹ ਠੇਕਾ ਖੁੱਲ੍ਹਿਆ ਨਾ, ਇਹ ਸੰਗਤ ਨੂੰ ਨਾ ਮਨਜ਼ੂਰ ਆ ਭਾਜੀ। ਤੇ ਕਿਰਪਾ ਕਰਕੇ ਇਹਨੂੰ ਫਿਲਹਾਲ ਠੇਕਾ ਬੰਦ ਕਰਾਉਣ ਦੀ ਕੋਸ਼ਿਸ਼ ਕਰੋ। ਜਿਹੜਾ ਲੀਗਲ ਕਾਰਵਾਈ ਆ, ਉਹ ਸਾਡੇ ਐਡਵੋਕੇਟ ਸਾਹਿਬ ਵੀ ਦੇਖ ਰਹੇ ਨੇ All India Sikh Student Federation ਤੋਂ, ਤੇ ਉਹ ਅਸੀਂ ਬਾ ਕਾਨੂੰਨੀ ਤਰੀਕੇ ਨਾਲ ਕਰਾਂਗੇ। ਪਰ ਅਸੀਂ ਸਾਰੇ ਭਰਾ ਵਾਂ, ਇਹ ਬੱਚੇ ਵੀ ਸਾਰੇ ਜੌਬ ਕਰਦੇ ਆ।
ਸਰ, ਅੱਜ ਸ਼ਾਮ ਨੂੰ ਮੀਟਿੰਗ ਹੈਗੀ, ਬੈਠ ਕੇ ਇਸ ਗੱਲ ਦਾ ਮੁੱਦਾ ਉਠਾਵਾਂਗੇ ਆਪਾਂ।
ਸਰ, ਆਪਣਾ ਮੁੱਦਾ ਮੁੱਦਾ ਤੇ ਉੱਠ ਚੁੱਕਾ ਜੀ, ਆਪਾਂ ਹੱਲ ਲੱਭਣਾ ਹੁਣ ਮੁੱਦਾ ਤੇ।
ਹਾਂਜੀ, ਰਾਤ ਕੱਢਣਾ ਆਪਾਂ ਤਾਂ।
ਹੱਲ, ਹਾਂ ਹੱਲ। ਫਿਲਹਾਲ ਤੁਸੀਂ ਨਾ ਵੀਰ ਜੀ ਇਹ ਠੇਕਾ ਬੰਦ ਕਰਾਓ, ਅਸੀਂ ਇੱਥੇ ਬੈਠੇ ਹਾਂ। ਐਸਜੀਪੀਸੀ ਨੂੰ ਐਸਜੀਪੀਸੀ ਵੀ ਜਿਹੜੀ ਆ ਉਹ ਇਸ ਇਸ ਤਰੀਕੇ ਦੇ ਵਿੱਚ ਐਕਸ਼ਨ ਲਏਗੀ। ਉਹਨਾਂ ਨੂੰ ਲਿਖ ਕੇ ਦਿੱਤਾ ਹੋਇਆ ਪ੍ਰਧਾਨ ਸਾਹਿਬ ਨੂੰ, ਅੱਜ ਭਲਕੇ ਉਹ ਵੀ ਤੁਹਾਡੇ ਕੋਲ ਪਹੁੰਚਣਗੇ। ਤੇ ਤੇ ਕਿਰਪਾ ਕਰਕੇ ਇਹ ਵੀਰਾਂ ਨੂੰ ਬੇਨਤੀ ਕਰੋ ਕਿ ਅਸੀਂ ਆਏ ਆ ਤੇ ਠੇਕਾ ਬੰਦ ਕਰੋ।
ਠੀਕ ਹੈ ਸਰ, ਠੀਕ ਹੈ।
ਠੇਕਾ ਜਦ ਤੱਕ ਨਹੀਂ ਬੰਦ ਹੋਏਗਾ, ਜਦ ਤੱਕ ਤੁਹਾਡਾ ਕੋਈ ਮਸਲਾ ਹੱਲ ਨਹੀਂ ਹੁੰਦਾ, ਚਾਹੇ ਉਹ ਪ੍ਰਸ਼ਾਸਨ ਨਾਲ ਬੈਠ ਕੇ, ਚਾਹੇ ਤੁਹਾਡੇ ਮਾਲਕਾਂ ਨਾਲ ਬੈਠ ਕੇ, ਇਹ ਜਦ ਤੱਕ ਨਹੀਂ ਚੁੱਕਿਆ ਜਾਂਦਾ, ਤਦ ਤੱਕ ਮੇਰੇ ਵੀਰ ਸ਼- ਜਿਹੜਾ ਠੇਕਾ ਨਹੀਂ ਖੁੱਲਣ ਦੇਣਾ ਸੀ।
ਬਸ ਮੈਨੂੰ ਅੱਧੇ ਘੰਟੇ ਦਾ ਟਾਈਮ ਦਿਓ ਤੁਸੀਂ, ਬੈਠੋ, ਪਾਣੀ ਪੂਣੀ ਪੀਓ ਤੁਸੀਂ।
ਨਹੀਂ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ ਭਾਜੀ, ਤੁਸੀਂ ਆ ਜਾਓ, ਆ ਜਾਓ।
ਆਪਾਂ ਦਰਬਾਰ ਸਾਹਿਬ ਦਾ ਨਾਮ ਲਿਆ, ਤੁਸੀਂ ਇਹਨੂੰ ਧਾਰਮਿਕ ਐਂਗਲ ਤੋਂ ਕਹਿੰਦੇ ਜੀ।
ਇਹ ਧਾਰਮਿਕ ਐਂਗਲ ਅੰਦਰ ਕੀ ਹੈ?
ਕਿੱਥੇ ਧਾਰਮਿਕ ਐਂਗਲ? ਇੰਡੀਆ ਗੇਟ ਹੈ ਜੀ, ਇੱਕ ਇੱਕ ਮੋੜ ਹੈ ਪਿੰਡ ਦਾ।
ਅੰਦਰ ਭਾਈ ਸਾਹਿਬ ਜੀ, ਅੰਦਰ ਕੀ ਹੈ? ਅੰਦਰ ਅੰਦਰ ਸ਼ਹੀਦ ਸਿੰਘਾਂ ਦੀਆਂ ਯਾਦਗਾਰਾਂ ਦੀਆਂ ਧਾਰਮਿਕ ਫਿਲਮਾਂ ਚੱਲਦੀਆਂ ਕਿ ਨਹੀਂ ਚੱਲਦੀਆਂ?
ਕਰ ਕੋਲ ਯਾਰ ਮੈਨੂੰ ਮੇਰੀ ਗੱਲ ਸੁਣ, ਇਹ ਨਾ ਐਕਸਾਈਜ਼ ਡਿਪਾਰਟਮੈਂਟ ਦੀ ਪਾਲਿਸੀ ਨਾਲ ਡਿਸਾਈਡ ਹੁੰਦਾ ਕਿੱਥੇ ਠੇਕਾ ਖੁੱਲਣਾ, ਕਿੱਥੇ ਨਹੀਂ ਖੁੱਲਣਾ, ਠੀਕ ਹੈ?
ਲੋਕ ਅੰਦਰ ਕੀ ਵੇਖਣ ਵਾਲੇ ਆ? ਅੱਛਾ ਜੀ,
ਤੁਸੀਂ ਜਾ ਕੇ ਨਾ ਉਹਨਾਂ ਨੂੰ ਆਪਣਾ ਲੈਟਰ ਦਿਓ, ਉਹਨਾਂ ਨਾਲ ਗੱਲ ਕਰੋ।
ਦਿੱਤਾ ਹੋਇਆ ਵਾ, ਡੀਸੀ ਸਾਹਿਬ ਉਹਨਾਂ ਨੂੰ ਦਿੱਤੀ ਹੋਈ ਆ ਮੇਲ, ਉਚਿਤ ਕਰ ਆਪਾਂ ਤੇ ਨਹੀਂ, ਪਰ ਪੈਸਾ ਆਪਾਂ ਤੇ ਖੜੇ ਆ ਜੀ, ਅਸੀਂ ਨੇ ਆ ਬਾਹਰ ਚੱਲਣ ਦਾ ਠੇਕਾ, ਇਹ ਨਜਾਇਜ਼ ਆ।
ਐਦਾਂ ਨਹੀਂ ਖਲੋਣਾ ਇੱਥੇ, ਐਦਾਂ ਨਹੀਂ ਖਲੋਣਾ।
ਤੁਸੀਂ ਇਹ ਮਾਲਕਾਂ ਨਾਲ ਵੀ ਇਹੀ ਗੱਲ ਕਰਨ ਦੀ ਕੋਸ਼ਿਸ਼ ਕੀਤੀ ਹੈ ਭਾਜੀ। ਇਹ ਸ਼ਹੀਦ ਸਿੰਘਾਂ ਦੀਆਂ ਅੰਦਰ ਗਤੀਵਿਧੀਆਂ ਦੱਸੀਆਂ ਜਾਂਦੀਆਂ ਉਹਨਾਂ ਨਸਲਾਂ ਨੂੰ ਤੇ ਉਹਦੇ ਬਾਹਰ ਭਾਈ ਸਾਹਿਬ ਜੀ ਨਹੀਂ ਨਹੀਂ ਕਹਿਣ ਦਾ ਮਤਲਬ ਵੀ ਥਾਣੇ, ਪਰ ਤੁਸੀਂ ਦੇਖੋ ਨਾ ਮੇਰੇ ਵੀਰ, ਤਾਂ ਕਰਕੇ ਤੁਸੀਂ ਤਰਫਦਾਰੀ ਕਰ ਰਹੇ ਹੋ ਨਾਲ ਥਾਣਾ ਵਾ।
ਆ ਆ ਬਿਲਡਿੰਗ ਦੇ ਅੰਦਰ ਥੋੜੀ ਹੈਗਾ ਵਾ, ਉਹਦੇ ਨਾਲ ਫਿਰ ਥਾਣਾ ਵਾ। ਹਾਂ ਨਹੀਂ, ਇਹ ਕਿਹੜੀ ਗੱਲ ਹੈ ਕਿ ਤਰਫਦਾਰੀ ਵਾਲੀ ਕਿਹੜੀ ਗੱਲ ਹੈ?
ਇਹ ਬ੍ਰਦਰ, ਮੇਰੀ ਗੱਲ
ਮੈਂ
ਇਹ
ਸੁਣੋ ਸਰਦਾਰ
ਮੈਂ ਉਹਨਾਂ ਨਾਲ
ਕਿਹੜੀ ਗੱਲ ਹੈ?
ਜੀ, ਸੁਣੋ ਸਰਦਾਰ ਸਾਹਿਬ,
ਗੱਲ ਕਰ ਲੈਂਦਾ ਪਲੀਜ਼, ਮੈਂ ਉਹਨਾਂ
ਹਵਾ 'ਚ ਨਹੀਂ ਗੱਲ ਮਾਰਨੀ, ਮੇਰੀ ਗੱਲ ਸੁਣੋ,
ਕੋਈ ਗੱਲ ਨਹੀਂ,
ਮੈਂ ਉਹਨਾਂ ਨਾਲ ਗੱਲ ਕਰਦਾ
ਲੌਜੀਕਲ ਗੱਲ ਕਰਨੀ ਆ।
ਤੁਹਾਡੀ ਗੱਲ ਦਾ
ਠਹਿਰੋ,
ਮੈਂ
ਜਵਾਬ ਦੇਣ ਲੱਗੇ ਆ।
ਮੈਨੂੰ
ਤੁਹਾਡੇ ਨਾਲ ਉਹ ਨਹੀਂ,
ਇਹ ਐਕਸਾਈਜ਼ ਦਾ ਵਾ।
ਗੱਲ ਕਰ ਲੈਣ ਭਾਈ ਸਾਹਿਬ। ਦੇਖੋ ਦੇਖੋ ਸਾਡਾ ਮਕਸਦ ਤੁਹਾਡੇ ਨਾਲ ਇੱਥੇ ਕੋਈ ਮਤਲਬ ਨਾ ਵਿਰੋਧ ਕਰਨਾ ਨਹੀਂ ਜਾਂ ਤੁਹਾਡੇ ਨਾਲ ਕੋਈ ਆਪਾਂ ਗੁੰਡਲੀ ਫਸਾਉਣੀ। ਸਾਡਾ ਤਾਂ ਮਕਸਦ ਵੀਰ ਜੀ ਇਹ ਆ ਸਰ, ਮੈਂ ਕਹਿੰਦਾ ਜੀ, ਪਰ ਅਸੀਂ ਪਹਿਲਾਂ ਸਿੱਖ ਹਾਂ, ਅਸੀਂ ਸਿੱਖ ਹਾਂ ਜੀ, ਠੀਕ ਆ, ਅਸੀਂ ਗੁਰੂ ਦੇ ਸਿੱਖ।
ਮੈਂ ਲਾਅ ਐਂਡ ਆਰਡਰ ਸਿਚੁਏਸ਼ਨ ਨਹੀਂ ਬਣਨ ਦੇਣੀ ਕਿਸੇ ਕੰਡੀਸ਼ਨ 'ਚ। ਮੇਰੀ ਗੱਲ ਇੱਕ ਮਿੰਟ, ਪਹਿਲਾਂ ਮੇਰਾ ਪੁਆਇੰਟ ਕਲੀਅਰ। ਮੈਨੂੰ ਨਹੀਂ ਪਤਾ ਜੀ, ਮੈਂ ਇਹ ਇੱਥੇ ਸੰਵਿਧਾਨ, ਇਹ ਦੇਸ਼ ਨੇ ਸੰਵਿਧਾਨ ਨਾਲ ਚੱਲਦਾ।
ਜੇ ਅੱਜ ਜੇ ਇਹ ਜੇ ਉੱਥੇ ਸ਼ਾਮ ਸਿੰਘ ਕਾਲੀ ਹੋਣਾ ਦਾ ਬੁੱਤ ਲੱਗਾ ਨਾ, ਉਹਨਾਂ ਇਸੇ ਕੌਮਾਂ ਤੇ ਕੁਰਬਾਨ।
ਕਾਫੀ ਦੂਰ ਹੈ ਇੱਥੋਂ ਜੀ,
ਮੈਂ ਕਹਿੰਦਾ ਸਾਹਿਬ ਤੁਸੀਂ ਦੂਰ ਨਾ ਕੋ ਜਿਹੜੀ ਆ ਵੇਖੋ, ਕੰਧ ਨਾਲ ਕੰਧ ਸਾਂਝੀ ਆ, ਕੰਧ ਨਾਲ ਕੰਧ ਸਾਂਝੀ ਆ।
ਕਾਫੀ ਦੂਰ ਹੈ ਇੱਥੋਂ। ਹੈਂ, ਕਿੱਥੇ ਕੰਮ ਲੱਗਾ
ਕੋਈ ਜਾਗੇ ਨਾ ਜਾਗੇ ਭਾਜੀ, ਅਸੀਂ ਤਾਂ ਜਾਗਾਂਗੇ ਭਾਜੀ, ਅਸੀਂ ਬੋਲਾਂਗੇ।
ਤੁਸੀਂ? ਸਿਰਫ ਪੋਲੀਟੀਕਲ ਮੋਟੀਵੇਟਡ ਜੀ, ਤੁਹਾਡੀ ਹੋਰ ਕੋਈ ਗੱਲਬਾਤ ਨਹੀਂ ਹੈਗੀ।
ਸਰ ਤੁਸੀਂ ਦੇਖੋ, ਤੁਹਾਨੂੰ ਲੱਗਦਾ ਕਿ ਮੈਂ ਕਿਸੇ ਬੰਨੇ ਪੋਲੀਟੀਕਲ ਆ?
ਮੈਨੂੰ ਲੱਗਦਾ ਪਿਆ, ਮੈਨੂੰ ਪਤਾ ਕਰਨ ਦੀ ਲੋੜ ਨਹੀਂ, ਮੈਨੂੰ ਤੁਹਾਡੇ ਹਰਕਤਾਂ ਤੋਂ ਲੱਗ ਰਿਹਾ ਵੀ ਤੁਸੀਂ ਪੋਲੀਟੀਕਲ ਜੀ।
ਤੁਸੀਂ ਤੁਸੀਂ ਪਤਾ ਕਰੋ, ਤੁਸੀਂ ਸਰ ਪਤਾ ਕਰ ਲਓ। ਸਰਦਾਰ ਸਾਹਿਬ ਮੇਰੀ ਹਰਕਤਾਂ ਇਦਾਂ ਦੀਆਂ ਜੀ, ਕਿਉਂਕਿ ਗੁਰੂ ਦਾ ਸਿੱਖ ਆ ਨਾ, ਡਾਇਰੈਕਟ ਗੱਲ ਕਰਨੀ ਜਾਣਦਾ, ਤਾਂ ਕਰਕੇ ਮੇਰੇ ਖਿਆਲ ਨਾਲ ਤੁਹਾਨੂੰ ਲੱਗ ਰਿਹਾ। ਹਰ ਮੁੱਦੇ ਨੂੰ ਤੁਸੀਂ ਪੋਲੀਟੀਕਲ ਐਂਗਲ ਨਾਲ ਨਾ ਜੋੜ ਕੇ ਵੇਖੋ ਮੇਰੇ ਭਰਾ, ਸਾਡਾ ਕੋਈ ਮਕਸਦ ਨਹੀਂ ਆ। ਤੁਸੀਂ ਜਾ ਕੇ ਇੱਕ ਕੰਮ ਕਰੋ, ਸੁਣੋ ਵੀਰ ਜੀ, ਮੇਰੀ ਮੇਰੀ ਬੇਨਤੀ ਸੁਣੋ, ਤੁਸੀਂ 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 ਇਹ ਕੰਮ ਕਰੋ ਸਾਰੀ ਬਾਹਰ ਖੜੇ ਆ ਜੀ ਆਪਾਂ।
ਤੁਸੀਂ ਨਾ ਮੇਰੀ ਗੱਲ ਸੁਣੋ, ਇੱਕ ਮਿੰਟ ਮੇਰੀ ਗੱਲ ਸੁਣੋ, ਤੁਸੀਂ ਮੇਰੀ ਗੱਲ ਸੁਣੋ, ਤੁਸੀਂ ਐਕਸਾਈਜ਼ ਕਮਿਸ਼ਨਰ ਤੋਂ ਜਾਓ, ਉਹਨਾਂ ਨੂੰ ਆਪਦੀ ਲੈਟਰ ਤੋਂ। ਮੈਂ ਤੁਹਾਨੂੰ ਇੱਥੇ ਖਲੋਣ ਨਹੀਂ ਦੇਣਾ ਅਨਸੈਸਰੀ। ਮੈਂ ਲਾਅ ਐਂਡ ਆਰਡਰ ਨਹੀਂ ਖਰਾਬ ਹੋਣ ਦੇਣਾ।
ਸਰਦਾਰ ਜੀ ਵੇਖੋ, ਮੇਰੀ ਬੇਨਤੀ ਸੁਣੋ, ਤੁਸੀਂ ਜਿਸ ਹੱਦ ਤੱਕ ਜਾਣਾ ਭਾਜੀ, ਹਰ ਤਸ਼ੱਦਦ ਕਰਨਾ ਜੀ ਸਦਕੇ ਕਰ ਲਓ।
ਹਾਂ,
ਆਹ ਵੇਖੋ, ਮੈਂ ਆਪਣੇ ਨੂੰ ਸਰੈਂਡਰ ਕਰਦਾ, ਠੀਕ ਆ, ਪਰ ਭਾਜੀ ਮੈਂ ਮੈਂ ਇਹ ਕੰਮ ਨਹੀਂ।
ਮੈਂ ਸਰੈਂਡਰ ਕਰਨ ਵਾਲੀ ਗੱਲ ਨਹੀਂ ਹੈ ਜੀ, ਤੁਸੀਂ ਰਸਤੇ ਤੋਂ ਹਟ ਕੇ ਜੋ ਮਰਜ਼ੀ ਕਰੀ ਜਾਓ, ਪਿੱਛੇ ਰਸਤਾ ਛੱਡ ਦਿਓ ਜੀ।
ਆਹ ਵੇਖੋ, ਇੱਥੇ ਬਾਹਰ ਖੜੇ ਆ, ਤੁਸੀਂ ਚੌਂਕ ਨਹੀਂ ਜਾਮ ਕੀਤਾ, ਰਸਤਾ ਕਿਹਨੇ ਰੋਕਿਆ ਭਾਜੀ?
ਤੁਸੀਂ ਕਹਿੰਦੇ ਰਸਤਾ ਨਹੀਂ ਰੋਕ ਸਕਦੇ ਜੀ, ਰਸਤਾ ਨਹੀਂ ਰੋਕ ਸਕਦੇ।
ਰਸਤਾ ਰੋਕਿਆ ਕਿਹਨਾਂ ਨੇ?
ਉਹਨਾਂ ਨੇ ਰੈਵਨਿਊ ਪੇ ਕੀਤਾ ਸਰਕਾਰ ਨੂੰ, ਇਹ ਬਿਲਡਿੰਗ ਆ, ਪ੍ਰਾਈਵੇਟ ਬਿਲਡਿੰਗ ਆ, ਤੁਸੀਂ ਕਿਹਦੀ ਪ੍ਰਾਈਵੇਟ ਬਿਲਡਿੰਗ ਨਹੀਂ ਡੱਕ ਸਕਦੇ।
ਸਰਦਾਰ ਸਾਹਿਬ, ਰੈਵਨਿਊ ਰੈਵਨਿਊ ਦਾ ਮਤਲਬ ਇਹ ਨਹੀਂ ਆ ਕਿ ਭਾਈ ਸਾਹਿਬ ਨਜਾਇਜ਼ ਕੰਮ ਕੀਤਾ ਜਾਵੇ, ਸਾਡੇ ਸਿਧਾਂਤਾਂ ਦੇ ਉਲਟ ਕੀਤਾ ਜਾਵੇ ਤੇ ਆਪਾਂ ਕਰ ਲਈਏ।
ਕਿਹੜਾ ਨਜਾਇਜ਼ ਹੈ ਜੀ? ਇਹ ਕੀ ਹੈ? ਇਹ ਐਕਸਾਈਜ਼ ਕੀ ਨਜਾਇਜ਼ ਹੈ ਜੀ?
ਤੁਹਾਨੂੰ ਇਹ ਤੁਹਾਨੂੰ ਜਾਇਜ਼ ਕਿੱਥੋਂ ਲੱਗਦਾ ਇਹ?
ਨਹੀਂ, ਕੀ ਕੀ ਨਜਾਇਜ਼ ਮੈਨੂੰ ਦੱਸੋ ਨਾ, ਕੀ ਕਿਹਨੂੰ ਨਜਾਇਜ਼ ਕਹਿੰਦੇ ਤੁਸੀਂ?
ਤੁਹਾਨੂੰ ਤੁਹਾਨੂੰ ਜਾਇਜ਼ ਕੀ ਲੱਗਦਾ ਹੈ? ਸ਼ਹੀਦਾਂ ਦੀ ਬਾਰਗਾਹ ਦੇ ਬਾਹਰ ਗੇਟ ਨਾਲ ਗੇਟ ਸਾਂਝਾ,
ਕਿੱਥੇ ਆ ਜੀ?
ਉਹ ਸਰਦਾਰ ਜੀ, ਮੇਰੀ
ਕਿਹੜੀ ਬਾਰਗਾਹ?
ਆਓ ਅੰਦਰ ਬੜੀ ਥਾਂ ਵਾ।
ਗੱਲ ਸੁਣੋ ਨਾ, ਕਿੰਨੀ ਦੇਰ ਹੋ ਗਈ ਹੈ ਠੇਕਾ ਖੁੱਲੇ ਨੂੰ?
ਠਹਿਰੋ ਠਹਿਰੋ ਭਾਜੀ, ਭਾਵੇਂ
ਹਾਂ,
ਕਿੰਨੀ ਦੇਰ ਕਿੰਨੀ ਹੋ ਗਈ ਹੈ ਇਹ ਠੇਕਾ ਖੁੱਲੇ ਨੂੰ?
ਮਹੀਨਾ ਭਾਵੇਂ ਕਹਿੰਦੇ ਛੇ ਸੱਤ ਮਹੀਨੇ ਹੋ ਗਏ ਆ।
ਛੇ ਸੱਤ ਮਹੀਨੇ ਨਹੀਂ ਹੋ ਗਏ ਇਹਨਾਂ ਨੂੰ, ਦੂਸਰਾ ਸਾਲ ਸ਼ੁਰੂ ਹੋ ਗਿਆ ਇਹਨਾਂ ਨੂੰ।
ਹਾਂਜੀ, ਚਲੋ ਜਿੰਨਾ ਮਰਜ਼ੀ ਆ, ਜੇ ਅ- ਅੰਦਰ ਕਿਤੇ ਦਰਸ਼ਨ ਕੀਤੇ ਤੁਸੀਂ ਗਏ ਹੋਵੋਗੇ ਅੰਦਰ,
ਉਹਦੇ ਤੋਂ ਪਹਿਲਾਂ ਦਾ ਠੇਕਾ ਖੁੱਲਾ ਹੈ।
ਕਿਆ ਮੈਂ ਹਾਂ, ਵਾਰ ਮੈਮੋਰੀਅਲ ਹੈ।
ਗਏ ਹੋਣਾ ਅੰਦਰ, ਦੱਸੋ ਕੀ ਆ ਬਾਹਰ ਨੂੰ ਹੈ?
ਤੁਸੀਂ ਗਏ ਜੇ? ਤੁਸੀਂ ਗਏ ਅੰਦਰ?
ਮੈਂ ਮੈਂ ਛੱਡ ਦੀ, ਅੰਦਰ ਕੀ ਵਿਖਾਉਂਦੇ ਆ?
ਤੁਸੀਂ ਗਏ ਨਹੀਂ ਜੇ? ਵਾਰ ਮੈਮੋਰੀਅਲ ਲੜਾਈ ਦੇ ਸੀਨ ਹੁੰਦੇ ਜੀ ਜਿਹੜੇ ਭਾਰਤ ਦੀ, ਭਾਰਤੀ ਪਾਕਿਸਤਾਨ।
ਅੰਦਰ ਕੀ ਵਿਖਾਉਂਦੇ ਕੀ ਆ? ਅੰਦਰ ਵਿਖਾਉਂਦੇ ਕੀ ਆ? ਕਿੰਨਾ ਦੀ ਕਿੰਨਾ ਦੀ ਲੜਾਈ ਦੇ ਪਰ ਠਹਿਰ ਜੋ, ਉਹ ਉਹ ਉਹਨਾਂ ਬੰਦਿਆਂ ਨੇ ਸ਼ਰਾਬਾਂ ਪੀ ਕੇ ਲੜਾਈਆਂ ਲੜੀਆਂ।
ਹਾਂ ਯਾਰ, ਇਹ ਤਾਂ ਨਾ ਐਵੇਂ ਐਵੇਂ ਨਹੀਂ ਸਕਦੇ। ਹੁਣ ਫੌਜ 'ਚ ਅਹ, ਸ਼ਰਾਬ ਸਰਵ ਹੁੰਦੀ ਹੈ।
ਭਾਜੀ ਕੀ ਗੱਲਾਂ ਕਰ ਰਹੇ ਹੋ ਮੇਰੇ ਵੀਰ ਜੀ?
ਹੁਣ ਇੱਥੇ ਤੁਸੀਂ ਦੱਸੋ ਕਿ ਫੌਜ 'ਚ ਸ਼ਰਾਬ ਬਹਿਣ ਆ?
ਇੱਕ ਕੰਮ ਕਰੋ, ਮੇਰੀ ਗੱਲ ਸੁਣੋ, ਮੈਂ ਤੇ ਕਹਿੰਦਾ ਆਹ ਮੈਮੋਰੀਅਲ ਬੰਦ ਕਰਾ ਕੇ ਨਾ ਆਪਾਂ ਇੱਥੇ ਪਾਰਕ ਲਾ ਦਈਏ ਕੋਈ।
ਇਹ ਹਵਾਬਾਜ਼ੀ ਨਾ ਕਰੀਏ, ਮੈਮੋਰੀਅਲ
ਇਹ ਸਰਦਾਰ ਜੀ ਨਹੀਂ, ਦੇਖੋ ਸਰ, ਨਹੀਂ ਨਹੀਂ, ਪਲੀਜ਼ ਇਹ ਕੰਮ ਨਹੀਂ। ਆਪਾਂ ਆਪਾਂ ਇੱਥੇ ਖੜੇ ਆ ਇੱਥੇ ਖੜੇ ਆ।
ਭਾਜੀ, ਇਹਨਾਂ ਦੇ ਪ੍ਰੀਮਿਸਿਸ ਛੱਡ ਦਿਓ।
ਨਹੀਂ ਨਹੀਂ, ਦੇਖੋ, ਇੱਦਾਂ ਇੱਥੇ ਬਾਹਰ ਖੜੇ ਆ ਸਾਹਿਬ ਜੀ, ਆਪਾਂ ਇੱਥੇ ਖੜੇ ਆ।
ਛੱਡ ਦਿਓ। ਮੈਂ ਪੋਲੀਟੀਕਲ ਮੋਟੀਵੇਟ ਉਹ ਨਹੀਂ ਬਣਦਾ, ਮੈਂ ਲਾ ਐਂਡ ਆਰਡਰ
ਐਸਾ ਸਾਹਿਬ ਅਸੀਂ ਤਾਂ ਨਾਲ ਗੱਲ ਕਰਦੇ ਆ ਇੱਥੇ। ਕੋਈ ਗੱਲ ਨਹੀਂ, ਆਪਾਂ ਆਪਾਂ ਸਿਆਸਤ ਨਹੀਂ ਖੜੇ, ਆਪਾਂ ਇੱਥੇ ਖੜੇ ਆ।
ਮੈਂ ਇੱਥੇ ਖੜਾ।
ਕੋਈ ਗੱਲ ਨਹੀਂ।
ਤੁਸੀਂ ਇੱਥੇ ਗੱਲ ਕਰੋ ਜਿਹੜੀ ਗੱਲ।
ਜਿਹੜਾ
ਤੁਸੀਂ ਜਿਹੜਾ ਆਪਣਾ ਨਾ ਐਕਸਾਈਜ਼ ਡਿਪਾਰਟਮੈਂਟ ਨੂੰ ਆਪਣਾ ਲੈਟਰ ਦਿਓ।
ਭਾਈ ਸਾਹਿਬ ਜੀ।
ਉਹਨਾਂ ਦੀ ਮਰਜ਼ੀ ਹੋਊਗੀ, ਜੋ ਹਟਾਉਣਾ ਚਾਹਣਗੇ ਹਟਾ ਦੇਣਗੇ, ਅਦਰਵਾਈਜ਼ ਇਦਾਂ ਨਹੀਂ ਹਟਣਾ।
ਦੇਖੋ, ਜੇ- ਭਾਈ ਸਾਹਿਬ ਜੀ, ਮੇਰੀ ਗੱਲ ਸੁਣੋ, ਜੰਗਲ ਰਾਜ ਨਹੀਂ ਹੈਗਾ ਨਾ।
ਜੰਗਲ ਰਾਜ ਨਹੀਂ ਹੈਗਾ ਵੀ ਆਪਾਂ ਆਏ ਆਪਾਂ ਇਹਨੂੰ ਹਟਾ ਦੋ, ਉਹਨੂੰ ਹਟਾ ਦੋ।
ਆਪਾਂ ਨੂੰ ਤੁਸੀਂ ਵੀ ਇੱਥੋਂ ਦੇ ਹੋ, ਤੁਹਾਨੂੰ ਪਤਾ ਨਾ ਕਿ ਜੱਗੇ ਆ ਜਾਂਦਾ।
ਹੂੰ। ਓਏ ਕੀ ਇਹ ਮੈਨੂੰ ਸਮਝ ਨਹੀਂ ਇਹਦੇ ਵਿੱਚ ਕੀ ਆ?
ਠੀਕ ਆ? ਤੁਸੀਂ ਤੁਸੀਂ ਜੇ ਤੁਸੀਂ
ਇਹ 'ਚ ਹੈਗਾ ਕੀ ਆ? ਕੀ ਪ੍ਰੋਬਲਮ ਕੀ ਆ?
ਨਹੀਂ ਨਹੀਂ, ਠਹਿਰ ਇੱਕ ਮਿੰਟ, ਭਾਈ ਸਾਹਿਬ ਜੀ, ਭਾਜੀ ਵੇਖੋ, ਆਹ ਕੰਧ ਨਾਲ ਕੰਧ ਸਾਂਝੀ ਆ ਤੇ ਤੁਹਾਨੂੰ ਅਜੀਬ ਨੀ ਲੱਗਦਾ ਵਿੱਚ ਹੈ ਕੀ ਇਹਦੇ 'ਚ?
ਨਾ ਹੀ ਕੋਈ ਧਰਮ ਸਥਾਨ ਨਾਲ ਬਿਲਡਿੰਗ ਸਾਂਝੀ ਹੈ ਜੀ, ਰਸਤਾ ਵਾ ਇੱਕ। ਆਹ ਥਾਣਾ ਇਹਦੇ ਮਗਰ।
ਹੈਂ? ਮੈਨੂੰ ਪਤਾ ਭਾਜੀ ਥਾਣਾ ਵਾ, ਮੈਂ ਗਿਆ ਹੋਇਆ।
ਆਪਾਂ ਡਿਫਰੈਂਟ ਕਰਦੇ ਹਾਂ।
ਜੀ, ਮੈਨੂੰ ਪਤਾ ਵਾ ਹਨਾ, ਪਰ ਆਪਾਂ ਨੂੰ ਕੀ ਲੱਗਦਾ, ਤੁਸੀਂ ਜਿਸ ਤਰੀਕੇ ਨਾਲ ਉਹਨਾਂ ਦੀ ਤਰਫਦਾਰੀ ਕਰ ਰਹੇ ਹੋ, ਮੇਰੇ ਖਿਆਲ ਨਾਲ ਨਹੀਂ ਕਰਨੀ।
ਨਹੀਂ, ਵਾਰ ਮੈਮੋਰੀਅਲ ਤੁਸੀਂ ਗਏ ਨਹੀਂ ਮੈਨੂੰ ਲੱਗਦਾ ਅੰਦਰ।
ਭਾਜੀ, ਮੈਂ ਜਾਵਾਂ ਨਾ ਜਾਵਾਂ, ਤੁਸੀਂ ਕੰਮ ਕਰੋ।
ਇਹਨਾਂ ਅੰਦਰ ਜਾ ਕੇ ਵੇਖੋ, ਇਹ- ਇਹ ਪੈਂਹਠ ਇਕਹੱਤਰ ਦੀ ਵਾਰ ਜਾਓ ਤੁਸੀਂ ਜਾਓ ਜੀ, ਮੈਂ ਬੜੀ ਵਾਰ ਮੈਂ ਬੜੀ ਵਾਰ ਗਿਆ।
ਤੁਸੀਂ- ਆਪਾਂ ਹੁਣੇ ਚੱਲਦੇ ਹਾਂ। ਇੱਧਰ ਆਓ, ਆਪਾਂ ਹੁਣੇ ਚੱਲਦੇ ਆਪਾਂ ਹੁਣੇ ਚੱਲਦੇ ਹਾਂ। ਆਪਾਂ ਹੁਣੇ ਚੱਲਦੇ ਹਾਂ।
ਇੰਨਾ ਅਨਸੈਸਰੀ, ਮੈਂ ਕਿਸੇ ਦੇ ਕਹਿਣ ਤੇ ਚੱਲਦਾ ਅੰਦਰ।
ਠੀਕ ਆ, ਸਾਡੇ ਕੋਲ ਬੜੀ ਟਾਈਮ ਨਹੀਂ ਹੈਗਾ ਕਿ ਵਿਹਲੇ
ਸਮਝੇ? ਫਿਰ ਪਤਾ ਤੇ ਕਰੋ, ਫੈਕਟ ਤੇ ਮਾਰੋ, ਏਦਾਂ ਨਾ ਕਰੋ, ਹਵਾਬਾਜੀ ਨਾ ਕਰੋ।
ਠੀਕ ਆ? ਅਸੀਂ- ਜੇ ਪੰਜਾਬ ਭਾਈ, ਹਵਾਬਾਜੀ ਨਹੀਂ ਮਿੱਤਰ ਆਪ ਹਵਾਬਾਜੀ ਨਹੀਂ ਸਰ, ਹਵਾਬਾਜੀ
ਹਵਾਬਾਜ਼ੀ ਨਾ ਕਰੋ ਜੀ। ਹਵਾਬਾਜ਼ੀ ਕਰੋ। ਤੁਹਾਡੇ ਕੋਲ ਹੈਗਾ ਕੋਈ? ਦੱਸੋ ਮੈਨੂੰ ਵੀ ਤੁਹਾਡੇ ਕੋਲ ਕੋਈ ਡਿਪਾਰਟਮੈਂਟ ਵੱਲੋਂ ਕੋਈ ਰੋਕ ਲਵਾਈ ਗਈ ਹੈ ਤੇ ਇਹ ਇਲੀਗਲ ਖੁੱਲਾ, ਤਾਂ ਤੁਸੀਂ ਦੱਸੋ, ਆਪਾਂ ਬੰਦ ਕਰਾ ਦਿੰਦੇ।
ਤੁਹਾਨੂੰ ਭਾਜੀ ਲੀਗਲ ਲੱਗਦਾ ਕਿੱਥੋਂ ਹੈ ਇਹ ਤਾਂ?
ਇਹ ਐਵੇਂ ਨਹੀਂ ਪੇ ਕੀਤਾ ਵਾ ਉਹਨਾਂ ਨੇ।
ਭਾਈ ਸਾਹਿਬ ਜੀ, ਇਹ ਤੁਸੀਂ ਕਹਿ ਰਹੇ ਹੋ ਨਾ, ਇਹ ਤੁਸੀਂ ਕਹਿ ਰਹੇ ਹੋ।
ਕਿ ਰਜਿਸਟਰੀ ਉਹਨਾਂ ਕੋਲ ਪ੍ਰਾ- ਜਗ੍ਹਾ ਦੀ।
ਮੈਂ ਕਹਿੰਦਾ ਭਾਜੀ, ਤੁਸੀਂ ਕਹਿ ਰਹੇ ਹੋ, ਇੱਕ ਨਾ ਮਕਬੂਲਪੁਰੇ ਕਰੋਨਾ ਦੇ ਵਿੱਚ ਵੀ ਕੋਪਾ ਠੇਕਾ ਕਰਾਇਆ, ਉਹ ਤੇ ਬਿਨਾਂ ਲਾਇਸੈਂਸ ਤੋਂ ਸੀ ਭਾਜੀ।
ਯਾਰ, ਜਿਹੜਾ ਹੋਊਗਾ ਨਾ, ਇਹ ਨਹੀਂ ਹੈਗਾ, ਇਹ ਨਹੀਂ ਹੈਗਾ। ਜਿਹੜਾ ਹੋਊਗਾ ਤੁਸੀਂ ਦੱਸੋ ਜਾ ਕੇ।
ਆਪਾਂ ਕਿਵੇਂ ਮੰਨ ਸਕਦੇ ਵੀ ਨਹੀਂ ਹੈਗਾ ਜਦ ਤੱਕ ਸਾਨੂੰ
ਸਾਨੂੰ ਪਤਾ ਵਾ ਨਾ, ਸਾਡੇ ਕੋਲ ਲਿਸਟ ਹੁੰਦੀ ਆ।
ਅਸੀਂ ਮਾਲਕ ਮਾਲਕ ਬੁਲਾ ਦੋ।
ਕਾਹਦੇ ਵੱਲੋਂ ਬਣਾਵਾਂ ਮੈਂ?
ਆਪਾਂ ਫਿਰ ਕੀ ਗੱਲ ਕਰੀਏ ਦੱਸੋ ਤਾਂ?
ਨਹੀਂ, ਇਹ ਤੁਸੀਂ ਇੱਕ law and order situation create ਕਰਨ ਦੀ ਕੋਸ਼ਿਸ਼ ਕਰਦੇ ਹੋ। ਐਵੇਂ ਆ ਕੇ ਕਿਸੇ ਦੁਕਾਨ ਤੇ ਕੇ ਖਲੋਗੇ, ਮੈਂ ਆਪਾਂ ਅੰਦਰ ਅੰਦਰ ਨਹੀਂ ਜਾ ਸਕਦਾ।
ਭਾਈ ਸਾਹਿਬ, ਮੇਰੀ ਗੱਲ ਸੁਣੋ। ਦੇਖੋ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਵੀ ਇੱਥੇ ਐਕਸ਼ਨ ਲਾਤਾ।
ਕਿੱਥੇ?
ਅੱਜ ਅੱਜ ਜਿਹੜਾ ਵਾ ਧਾਮੀ ਸਾਹਿਬ ਨੂੰ।
ਮੈਨੂੰ ਨਹੀਂ ਨਾ- ਮੈਂ ਸਿਰਫ ਮੈਂ ਤਾਂ ਆਪਣਾ ਆਪਣੇ ਆਪਣੇ ਅਫਸਰਾਂ ਦੇ ਹੁਕਮ ਸਮਝਦਾ, ਮੈਨੂੰ ਐਕਸਾਈਜ਼ ਡਿਪਾਰਟਮੈਂਟ ਦੀ ਜਿਹੜੀ ਲਿਸਟ ਸਮਝਦਾ।
ਠੀਕ ਆ। ਅਕਾਲ ਤਖਤ ਸਾਹਿਬ ਵੱਲੋਂ ਵੀ ਆ ਗਿਆ। ਸਰਦਾਰ ਸਾਹਿਬ, ਤੁਸੀਂ ਆਪਣੀ ਤੁਸੀਂ ਆਪਣੀ ਤੁਸੀਂ ਆਪਣੀ ਡਿਊਟੀ ਕਰ ਰਹੇ ਹੋ ਨਾ?
That's it. ਮੈਂ ਕੋਈ- ਤੁਸੀਂ ਪਿੱਛੇ ਹੋ ਕੇ ਪਿੱਛੇ ਹੋ ਜਾਓ।
ਅਸੀਂ ਆਪਣਾ ਫਰਜ਼ ਨਿਭਾ ਰਹੇ ਹਾਂ। ਆਪਾਂ ਇੱਥੇ ਖੜੇ ਹਾਂ।
ਹਾਂ, ਇੱਥੇ ਖੜੇ ਰਹੋ।
ਇੱਥੇ ਇੱਥੇ ਖੜੇ ਹਾਂ ਠੀਕ ਆ।
ਖੜੇ ਹੋ ਕੇ ਪਿੱਛੇ ਖੜੇ ਰਹੋ। ਉਹ ਖਲੋ ਸਕਦੇ ਉਹ ਤੁਹਾਡਾ ਕਨਸਟੀਟਿਊਸ਼ਨ ਰਾਈਟ ਹੈ, ਤੁਸੀਂ ਖਲੋ ਸਕਦੇ ਇੱਧਰ ਸੱਜੇ।
ਜੇ ਤੁਸੀਂ ਤੁਸੀਂ ਕੋਲ ਖਲੋ ਕੇ ਨਾ ਹਾਂ, ਆਪਾਂ ਇੱਥੇ ਖੜੇ ਆ ਮੇਰੇ ਵੀਰ ਜੀ, ਉਹਨਾਂ ਨਾਲ ਬੁਲਾਓ ਇਹ ਠੇਕਾ ਜਾਂ ਤੁਸੀਂ ਅੱਜ ਅੱਠ ਦੇ ਮੀਟਿੰਗ ਕਰੋ ਸਾਡੀ, ਜਿਹਨੇ ਵੀ ਉੱਚ ਅਧਿਕਾਰੀ ਹੈ।
ਨਾ ਮੈਂ ਮੀਟਿੰਗ ਕਰਾਉਣੀ ਆ, ਤੁਸੀਂ ਉੱਚ ਅਧਿਕਾਰੀਆਂ ਕੋਲ ਜਾਣਾ ਸਿੱਧੇ, ਐਕਸਾਈਜ਼ ਡਿਪਾਰਟਮੈਂਟ ਕੋਲ ਜਾਓ। ਮੈਂ ਕਿਸੇ ਪ- ਇਹ ਨਹੀਂ ਪਬਲਿਕ ਦੇ ਬੰਦੇ ਨੂੰ ਮਜਬੂਰ ਕਰਕੇ ਵੀ ਤੂੰ ਆਪਦਾ ਕੰਮ ਛੱਡ ਕੇ ਤੇ ਇੱਥੇ ਆ ਤੇ ਕਿਸੇ ਨਾਲ ਗੱਲ ਕਰਨੀ ਸ਼ੁਰੂ ਕਰ, ਉਹ ਵੀ ਅਨਨੈਸੈਸਰੀ।
ਇੱਕ ਕੰਮ
ਜਾਂ ਤੁਹਾਡਾ ਕੋਈ ਸਟੇਕ ਹੋਵੇ ਦੁਕਾਨ 'ਚ ਜਾਂ ਤੁਹਾਡੀ ਬਿਲਡਿੰਗ ਇਹ ਹੋਵੇ, ਮੈਂ ਤਾਂ ਕਰੂੰਗਾ, ਇਹਦੇ ਕੰਮ ਹੁੰਦਾ ਨਹੀਂ ਮੈਂ ਕਰਦਾ। ਤੁਸੀਂ ਐਕਸਾਈਜ਼ ਡਿਪਾਰਟਮੈਂਟ ਕੋਲ ਜਾਓ ਜੀ।
ਆਪਾਂ ਆਪਾਂ ਮੇਰੀ ਗੱਲ ਸੁਣੋ, ਤੁਹਾਡਾ ਕੰਮ ਜਿਹੜਾ ਨਾ, ਤੁਸੀਂ ਜਦ ਕਹਿ ਰਹੇ ਹੋ ਵੀ ਮੈਂ ਲਾਉਣਾ, ਤੁਹਾਨੂੰ ਲੱਗਦਾ ਵੀ ਆਪਾਂ ਕਿਸੇ ਕਿਸਮ ਦਾ ਕੋਈ ਗਲਤ ਕੰਮ ਕਰਨ ਦੇ ਆ?
ਕੀ?
ਉਹ ਬੰਦਿਆਂ ਨੂੰ ਆਵਾਜ਼ ਮਾਰ ਕੇ ਪੁੱਛੋ ਕਿ ਉਹਨਾਂ ਨੂੰ ਡਰਾਇਆ ਧਮਕਾਇਆ ਆਣ ਕੇ ਸਾਡੇ ਕੋਲ ਸਾਰਾ ਕੁਝ ਰਿਕਾਰਡਿੰਗ।
ਤੁਸੀਂ ਹਥਿਆਰ ਲੈ ਕੇ ਅੰਦਰ ਵੜ ਗਏ ਜੇ।
ਭਾਈ ਸਾਹਿਬ ਜੀ, ਜਿਹੜਾ ਹਥਿਆਰ ਨਹੀਂ, ਹਥਿਆਰ ਤਾਂ ਸਿੰਘ ਅਸੀਂ ਤਾਂ ਹੁੰਦਾ ਹੀ ਆ।
ਹੈਂ? ਤਾਂ ਅੰਦਰ ਕੀ ਕਰਨਗੇ ਫਿਰ?
ਅੰਦਰ ਦੱਸੋ ਨਾ, ਆਪਾਂ ਬਾਹਰ ਜਾ ਕੇ ਉਹਨਾਂ ਨੂੰ ਆਵਾਜ਼ਾਂ
ਨਹੀਂ, ਆਪਾਂ ਆਪਾਂ ਤੋਂ ਸਮਾਨ ਲੈਣਾ ਜਾਂ
ਕਿਸੇ ਨੂੰ ਲੈਣ ਦੇ।
ਆਪਾਂ ਨਹੀਂ ਠਹਿਰ ਜਾਓ ਮੇਰੇ ਵੀਰ, ਆਪਾਂ ਸ਼ਰਾਬ ਲੈਣੀ ਅੰਦਰ?
ਫਿਰ ਕੀ ਕਰਨਗੇ ਅੰਦਰ?
ਭਾਜੀ, ਲੈਣ ਕਿਉਂ ਨਹੀਂ?
ਇੱਥੇ ਖਲੋ ਜਾਓ ਫਿਰ।
ਕੱਤੀ ਮਾਰ।
ਜਿੱਦਣ ਇਹ ਭੈਣ ਆਈ ਸੀ, ਇਹਨੇ ਆ ਕੇ ਕੀ ਸ਼ਰਾਬ ਲਈ ਜਾਂਦੇ, ਪਹਿਲਾਂ ਇਹਨੂੰ ਕਿਹਾ ਕਿ ਵੀਰ ਜੀ ਆਹ ਕੰਮ ਨਾ ਕਰੋ। ਸਿੱਖ ਜਥੇਬੰਦੀਆਂ ਨੇ ਲਿਆ ਨਾ ਫੈਸਲਾ।
ਕੋਈ ਨਹੀਂ, ਮੈਂ ਜਿਹੜੇ ਟਰਬਲ ਮੇਕਰ ਹੈ ਨਾ, ਮੈਂ ਟਰਬਲ ਮੇਕਰ ਆਇਡੈਂਟੀਫਾਈ ਕਰਦਾ ਪਿਆ, ਕੌਣ ਕੌਣ ਡਿਪਾਰਟਮੈਂਟ ਲਈ, ਮਹਿਕਮੇ ਲਈ, ਸਮਾਜ ਲਈ ਪ੍ਰੋਬਲਮ ਕ੍ਰੀਏਟ ਕਰਦਾ, ਮੈਂ ਚੈੱਕ ਕਰਦਾ ਪਿਆ।
ਤੁਸੀਂ ਕੋਈ ਕਰ ਲਓ, ਤੁਸੀਂ ਪਹਿਲਾਂ ਸਭ ਤੋਂ ਸਭ ਤੋਂ ਪਹਿਲਾਂ ਮੇਰੇ ਬਾਰੇ ਪਤਾ ਕਰੋ।
ਮੈਨੂੰ ਨਹੀਂ ਲੋੜ ਹੈਗੀ ਜੀ, ਮੈਨੂੰ ਕੋਈ ਲੋੜ ਨਹੀਂ।
ਸਭ ਤੋਂ ਪਹਿਲਾਂ ਮੇਰੇ ਬਾਰੇ ਪਤਾ ਕਰ ਲਓ ਫਿਰ ਕਿ ਮੈਂ ਕਿਤੇ ਸਾਡੀ ਸੇਲ ਆਪਾਂ ਖੜੇ ਆ ਇੱਥੇ ਭਾਜੀ, ਆਪਾਂ ਖੜੇ ਆ, ਕੋਈ ਗੱਲ ਨਹੀਂ, ਠੀਕ ਆ।
ਤੁਸੀਂ ਆਪਦਾ ਪ- ਜਿਹੜੀ ਜੋ ਬਹਿਣਾ ਖਲੋਣਾ ਸਾਈਡ ਤੇ ਕਰੋ, ਖੜੇ ਰਹੋ ਜੀ, ਸਾਈਡ ਤੇ ਖੜੇ ਰਹੋ।
ਜਿਹੜੇ ਵੀ।
ਕੀ ਹੈ, ਕੀ ਇਸ਼ੂ ਕੀ ਹੈ ਜਿਹੜਾ ਠੇਕੇ ਬਹੁਤ ਸਾਰੇ ਨੇ, ਇਹ ਠੇਕੇ ਤੋਂ ਕੀ ਇਤਰਾਜ਼ ਹੈ?
ਹਾਂਜੀ, ਮੈਂ ਦੱਸਣਾ ਚਾਹੂੰਗੀ ਕਿ ਇਸ ਠੇਕੇ ਤੋਂ ਸਾਨੂੰ ਇਤਰਾਜ਼ ਇਹ ਹੈ ਜਿਹੜਾ ਕਿ ਇੱਥੋਂ ਦੇ ਲੋਕਾਂ ਦੀ ਤੇ ਜ਼ਮੀਰ ਮਰ ਗਈ ਹੈ ਕਿ ਪਤਾ ਨਹੀਂ ਹੈ, ਪਰ ਸਾਡੀ ਜਾਗਦੀ ਹੈ ਹਲੇ। ਸਾਹਮਣੇ ਤੁਸੀਂ ਭਾਵੇਂ ਕੈਮਰਾ ਘੁਮਾ ਕੇ ਦੇਖ ਲਓ, ਆ ਸਾਡੇ ਸਿੱਖ ਫੌਜ ਦੇ ਜਰਨੈਲ ਸਰਦਾਰ ਸ਼ਾਮ ਸਿੰਘ ਅਟਾਰੀ ਜੀ ਦਾ ਐਡੀ ਯਾਦਗਾਰ ਵੱਲੋਂ ਸੁਸ਼ੋਭਿਤ ਕੀਤਾ ਹੋਇਆ ਬੁੱਤ ਆ, ਤੇ ਆ ਸਾਡੀ ਵਾਰ ਮੈਮੋਰੀਅਲ ਆ, ਸ਼ਹੀਦਾਂ ਦੀਆਂ ਯਾਦਗਾਰਾਂ, ਤੇ ਉਹਨਾਂ ਦੇ ਨਾਲ ਇਹੋ ਜਿਹਾ ਖਿਲਵਾੜ। ਇਹਦੇ ਮਾਲਕ ਨੂੰ ਇੰਨਾ ਵੇਖਣਾ ਚਾਹੀਦਾ ਕਿ ਤੂੰ ਸ਼ਹਿਰ 'ਚ ਕਿਤੇ ਵੀ ਠੇਕਾ ਖੋਲ ਲੈ, ਸਾਨੂੰ ਕੋਈ ਇਤਰਾਜ਼ ਨਹੀਂ ਆ, ਪਰ ਇਹੋ ਜਿਹੀ ਜਗ੍ਹਾ ਦੇ ਉੱਤੇ, ਇਹੋ ਜਿਹੇ ਜਿਹੜਾ ਇੱਕ ਕੇਂਦਰਿਤ ਮਤਲਬ ਜਗ੍ਹਾ ਹੈ, ਉੱਥੇ ਤੁਸੀਂ ਠੇਕਾ ਖੋਲ ਰਹੇ ਹੋ। ਆ ਸਾਹਮਣੇ ਵਾਹਗਾ ਬਾਰਡਰ ਆ, ਇੱਥੇ ਯਾਦਗਾਰ ਦੇ ਵਿੱਚ ਲੋਕੀ ਕੀ ਮੈਸੇਜ ਦੇ ਰਿਹਾ ਕਿ ਇੱਥੋਂ ਪੈਗ ਲਾ ਕੇ ਅੰਦਰ ਜਾਓ ਸ਼ਹੀਦਾਂ ਦੀਆਂ ਯਾਦਗਾਰਾਂ ਦੇ ਵਿੱਚ। ਇਸ ਕਰਕੇ ਮੈਂ ਥੋੜੇ ਦਿਨ ਪਹਿਲਾਂ ਵੀ ਇਹ ਮੁੱਦਾ ਚੁੱਕਿਆ ਸੀ ਤੇ ਇਸ ਚੀਜ਼ ਨੇ ਬੜਾ ਕਹਿ ਲਓ ਕਿ ਮੇਰੀ ਆਵਾਜ਼ ਇਹਨਾਂ ਤੱਕ ਪਹੁੰਚੀ। ਇਹ ਭਾਈ ਸਾਹਿਬ ਵੀ ਆਏ ਆਪਣੇ ਲੁਧਿਆਣੇ ਤੋਂ ਸਪੈਸ਼ਲ ਚੱਲ ਕੇ ਆਏ ਆ, ਪਰ ਸ਼ਰਮ ਆਉਣੀ ਚਾਹੀਦੀ ਹੈ ਜਿਹੜੀਆਂ ਇੱਥੋਂ ਦੀਆਂ ਲੋਕਲ ਜਥੇਬੰਦੀਆਂ ਨੇ ਕਿ ਉਹ ਹਜੇ ਤੱਕ ਸੁੱਤੀਆਂ ਪਈਆਂ ਨੇ। ਇੱਥੋਂ ਦੇ ਜਿਹੜੇ ਮੈਂਬਰ ਨੇ ਕਮੇਟੀ ਦੇ, ਉਹ ਸੁੱਤੇ ਪਏ ਨੇ, ਹਜੇ ਤੱਕ ਕਿਸੇ ਨੇ ਆ ਕੇ ਜਿਹੜਾ ਇੱਥੇ ਗੱਲ ਨਹੀਂ ਸੀ ਕੀਤੀ। ਪਰ ਅੱਜ ਸਾਡੇ ਨਾਲ ਆ ਗੁਰੂ ਕੀ ਲਾਡਲੀ ਫੌਜ, ਨਿਹੰਗ ਸਿੰਘ ਜਥੇਬੰਦੀਆਂ ਸਾਡਾ ਸਾਥ ਦੇ ਰਹੀਆਂ ਨੇ, ਤੇ ਮੈਂ ਚਾਹੁੰਦੀ ਹਾਂ ਕਿ ਇਹ ਠੇਕਾ ਜਿਹੜਾ ਅੱਜ ਅਸੀਂ ਇੱਥੋਂ ਬੰਦ ਕਰਾ ਕੇ ਹੀ ਉੱਠਣਾ।
ਹਰਗੋਬਿੰਦ ਸਾਹਿਬ ਜੀ ਦੀ ਜਿਹੜੀ ਇਹ ਜੰਗਾਂ ਨੇ, ਉਹਦਾ ਇਤਿਹਾਸ ਦੇ ਅੰਦਰ ਦੱਸਿਆ ਜਾਂਦਾ।
ਬਿਲਕੁਲ ਬਿਲਕੁਲ, ਦੇਖੋ ਇਹ ਤੇ ਜਿਹੜੀ ਨਗਰੀ ਹੈ, ਇੱਥੇ ਲਾਗੇ ਗੁਰੂ ਕੀ ਵਡਾਲੀ ਪਿੰਡ ਆ, ਸ਼੍ਰੀ ਹਰਗੋਬਿੰਦ ਪਾਤਸ਼ਾਹ ਜੀ ਦੀ ਨਗਰੀ ਹੈ, ਤੇ ਇਹ ਗੁਰੂ ਕੀ ਨਗਰੀ ਹੈ। ਸਭ ਤੋਂ ਪਹਿਲਾਂ ਅੰਮ੍ਰਿਤਸਰ ਸਿਫਤੀ ਦਾ ਘਰ ਗੁਰੂ ਕੀ ਨਗਰੀ ਹੈ, ਤੇ ਆਹ ਗੁਰੂ ਕੀ ਨਗਰੀ ਹੈ।
ਨਹੀਂ, ਪਰ ਜਿਸ ਤਰੀਕੇ ਨਾਲ ਇੱਥੇ ਜਿੱਦਾਂ ਸ਼ਹੀਦਾਂ ਦੀ ਸਮਾਰਕ ਬਣੀ ਹੈ, ਸ਼ਹੀਦਾਂ ਦੀ ਯਾਦਗਾਰ ਹੈ, ਉਹਦੇ ਨਾਲ ਬਣਨਾ ਕਿੰਨਾ ਨਿੰਦਨੀय ਹੈ? ਕਾਨੂੰਨ ਕੀ ਕਹਿੰਦਾ?
ਬਿਲਕੁਲ ਨਿੰਦਨੀਯ, ਅਸੀਂ ਤਾਂ ਬਰਦਾਸ਼ਤ ਹੀ ਨਹੀਂ ਕਰ ਸਕਦੇ। ਇਹ ਤਾਂ ਵੈਸੇ ਤੁਸੀਂ ਕਹਿ ਲਓ ਕਿ ਇੱਥੇ ਸਕੂਲ ਵੀ ਆ ਲਾਗੇ, ਜੇ ਇਹਨੂੰ ਦੂਸਰੇ ਤਰੀਕੇ ਨਾਲ ਦੇਖਿਆ ਜਾਏ ਨਾ ਵੀ ਇਹਦੀ ਤੇ ਪਰਮਿਸ਼ਨ ਵੈਸੇ ਹੀ ਨਹੀਂ ਦੇਣੀ ਚਾਹੀਦੀ, ਪਰ ਸ਼ਹੀਦਾਂ ਦੀਆਂ ਯਾਦਗਾਰਾਂ ਦੇ ਸਾਹਮਣੇ ਅੰਦਰ ਵੇਖੋ ਏਡੀ ਸੋਹਣੀ ਜਿਹੜੀ ਸ਼੍ਰੀ ਸਾਹਿਬ ਆ, ਅਸਮਾਨਾਂ ਤੱਕ ਛੂੰਹਦੀ ਹੋਈ, ਕਿੰਨੇ ਫੁੱਟ ਦੀ, ਉਹ ਦੂਰੋਂ ਪਤਾ ਲੱਗ ਜਾਂਦਾ ਹੈ ਕਿ ਇੱਥੇ ਕੋਈ ਸਿੱਖ ਧਰਮ ਨਾਲ ਰਿਲੇਟਡ ਜਿਹੜੀ ਹੈ ਯਾਦਗਾਰ ਹੈ। ਤੇ ਆ ਆ ਯਾਦਗਾਰ ਆ ਦੇਖਣ ਆ ਰਹੇ ਲੋਕੀ ਅੱਗੋਂ, ਜਿੰਨੀਆਂ ਵੱਖ-ਵੱਖ ਸਟੇਟਾਂ ਤੋਂ ਲੋਕ ਆਉਂਦੇ ਆ, ਉਹ ਉਹ ਆ ਯਾਦਗਾਰ ਦੇਖਣਗੇ ਕਿ ਆ ਜਿਹੜੀ ਚੌਂਕ ਦੇ ਵਿੱਚ ਸੁਸ਼ੋਭਿਤ ਕੀਤੀ ਹੈ ਇਹਨਾਂ ਨੇ।
ਹੂੰ
ਇੱਕ ਮੈਮ ਅੰਤਰਰਾਸ਼ਟਰੀ ਸੜਕ ਮਾਰਗ ਹੈ, ਦਿੱਲੀ ਲਾਹੌਰ ਅੰਤਰਰਾਸ਼ਟਰੀ ਸੜਕ।
ਬਿਲਕੁਲ ਸਾਹਮਣੇ ਏਅਰਪੋਰਟ ਰੋਡ ਹੈ, ਇਧਰੋਂ ਦੀ ਲੋਕੀ ਏਅਰਪੋਰਟ ਜਾਂਦੇ ਨੇ, ਆ ਵਾਹਗਾ ਬਾਰਡਰ ਜਾਂਦੇ ਨੇ। ਕੀ ਸਾਡਾ ਮੈਸੇਜ ਆ ਰਿਹਾ ਸੀ? ਇੰਨੇ ਜੋਗੇ ਵੀ ਨਹੀਂ ਆ ਵੀ ਜੇ ਅਸੀਂ ਸਿੱਖੀ ਦਾ ਪ੍ਰਚਾਰ ਨਹੀਂ ਕਰ ਪਾ ਰਹੇ, ਜੇ ਸਾਡਾ ਤੇ ਅਸੀਂ ਜੇ ਇਸ ਖਿਲਾਫ ਕੋਈ ਚੀਜ਼ਾਂ ਹੋ ਰਹੀਆਂ ਨੇ ਉਹਨਾਂ ਨੂੰ ਰੋਕ ਵੀ ਨਹੀਂ ਪਾ ਰਹੇ।
ਪਰ ਲਾਇਆ ਖੁੱਲਿਆ ਤੇ ਸਰਕਾਰ ਨਹੀਂ ਹੈ ਨਾ, ਪਰਮਿਸ਼ਨ ਤੋਂ ਬਿਨਾਂ ਤਾਂ ਖੁੱਲ ਹੀ ਨਹੀਂ ਸਕਦਾ।
ਬਿਲਕੁਲ ਇਹਦੇ ਵਿੱਚ ਐਮਐਲਏ ਦੀ ਮਿਲੀ ਭੁਗਤ ਆ। ਅਸੀਂ ਤੇ ਕੰਟੈਕਟ ਕਰਨ ਦੀ ਕੋਸ਼ਿਸ਼ ਵੀ ਕੀਤੀ ਹੈ, ਪਰ ਉਹ ਉਸ ਬੰਦੇ ਵੱਲੋਂ ਕੋਈ ਰਿਸਪੌਂਸ ਨਹੀਂ, ਕੁਛ ਨਹੀਂ ਹੈ, ਜਦ ਕਿ ਇਹ ਜ਼ਿੰਮੇਵਾਰੀ ਉਹਦੀ ਬਣਦੀ ਸੀ ਕਿ ਤੇਰਾ ਹਲਕਾ ਹੈ, ਤੈਨੂੰ ਵੇਖਣਾ ਚਾਹੀਦਾ ਆ ਕੇ ਵੀ ਇਹ ਜਗ੍ਹਾ ਦੇ ਵਿੱਚ ਇੱਥੇ ਇੱਕ ਇੱਟ ਵੀ ਲੱਗੇ ਹੋਵੇ ਉਹਦੀ ਮਨਜ਼ੂਰੀ ਤੋਂ ਬਿਨਾਂ ਨਹੀਂ ਲੱਗ ਸਕਦੀ। ਪਰ ਐਡਾ ਵੱਡਾ ਇੱਥੇ ਆ ਠੇਕਾ ਵੇਖੋ ਖੋਲ ਛੱਡਿਆ ਇਹਨੇ, ਐਮਐਲਏ ਦੀ ਮਿਲੀ ਭਗਤ ਤੋਂ ਬਿਨਾਂ ਖੁੱਲ ਗਿਆ।
ਸਾਰਿਆਂ ਨੂੰ- ਸਾਰੇ ਜਾਣਦੇ ਆ ਕਿ ਇਸ ਸਰਕਾਰ ਦੀ ਕੀ ਦੇਣ ਆ, ਆਹ ਠੇਕੇ ਖੋਲ ਕੇ ਜਾਣੇ ਆ ਇਹਨਾਂ ਨੇ।
ਸਰਕਾਰ ਨਸ਼ਿਆਂ ਵਿਰੁੱਧ ਹੈ।
ਆ ਨਸ਼ਿਆਂ ਵਿਰੁੱਧ ਮੁਹਿੰਮ ਜਿਹੜੀ ਆ ਤੁਹਾਡੇ ਸਾਹਮਣੇ ਆ, ਮੈਂ ਕੱਚਾ ਚਿੱਠਾ ਇਹਨਾਂ ਖੋਲ ਦਿੱਤਾ ਹੈ ਕਿ ਆ ਨਸ਼ਿਆਂ ਵਿਰੁੱਧ ਮੁਹਿੰਮ ਜਿਹੜੀ ਚੱਲ ਰਹੀ ਹੈ, ਪਹਿਲਾਂ ਤੇ ਇਹਨੂੰ ਹੀ ਠੇਕੇ ਨੂੰ ਹੀ ਬੰਦ ਕਰਾ ਦਿਓ। ਸਿਫਤੀ ਦਾ ਘਰ ਗੁਰੂ ਨਗਰੀ ਹੈ, ਜੇ ਇੱਥੇ ਹੀ ਇਹ ਕੁਝ ਹੋ ਰਿਹਾ ਹੈ ਤੇ ਬਾਕੀ ਤੁਸੀਂ ਦੇਖੋ ਵੀ ਕੀ ਹੁੰਦਾ ਹੋਊਗਾ, ਜਿਹੜੇ ਬਾਕੀ ਲੋਕ ਦੂਰ ਨੇੜੇ ਅ, ਜਿਹੜੀਆਂ ਜਗ੍ਹਾ ਨੇ ਉੱਥੇ ਕੀ ਹਾਲ ਹੋਊਗਾ।
ਪਰ ਸ਼ਹੀਦਾਂ ਦੀ ਯਾਦਗਾਰ ਵਾਸਤੇ ਇਸ ਤਰ੍ਹਾਂ ਕਰਨਾ ਕਿੰਨਾ ਕੁ ਮੰਦਭਾਗਾ?
ਦੇਖੋ, ਇਹ ਕੀ ਸੋਚੀ ਸਮਝੀ ਇਹਨਾਂ ਦੀ ਸਾਜ਼ਿਸ਼ ਆ, ਮੈਨੂੰ ਤਾਂ ਸਮਝ ਨਹੀਂ ਲੱਗ ਰਹੀ ਕਿ ਜਾਣਬੁੱਝ ਕੇ ਸਿੱਖਾਂ ਦੀਆਂ ਭਾਵਨਾਵਾਂ ਨੂੰ ਵਲੂੰਧਰਿਆ ਜਾ ਰਿਹਾ ਹੈ ਇਹਨਾਂ ਦੇ ਉੱਤੇ, ਤੇ ਜੋ ਧਾਰਮਿਕ ਭਾਵਨਾਵਾਂ ਇਹਨਾਂ ਨੇ ਸਾਡੀਆਂ ਭੜਕਾਈਆਂ, ਇਸ ਦੇ ਮਾਲਕ ਦੇ ਉੱਤੇ ਪਰਚਾ ਦਿੱਤਾ ਜਾਣਾ ਚਾਹੀਦਾ ਪ੍ਰਸ਼ਾਸਨ ਵੱਲੋਂ। ਮੈਂ ਡੀਸੀ ਸਾਹਿਬ ਨੂੰ ਵੀ ਮੰਗ ਕਰਦੀ ਹਾਂ ਕਿ ਇਹਦੇ ਤੇ ਕਾਰਵਾਈ ਕਰੋ, ਪੁਲਿਸ ਕਮਿਸ਼ਨਰ ਨੂੰ ਵੀ ਮੰਗ ਕਰਦੀ ਹਾਂ ਕਿ ਤੁਸੀਂ ਖੁਦ ਇੰਟਰਫੇਅਰ ਕਰੋ।
ਹੁਣ ਕੀ ਕਾਰਵਾਈ ਕਰੋਗੇ?
ਅੱਜ ਅਸੀਂ ਠੇਕਾ ਬੰਦ ਕਰਾ ਕੇ ਜਾਵਾਂਗੇ ਜੀ। ਜੋ ਵੀ ਇਹ ਜਿਸ ਵੀ ਤਰੀਕੇ ਨਾਲ, ਅਸੀਂ ਇਹਨਾਂ ਨਾਲ ਕੋਈ ਲੜਨ ਨਹੀਂ ਆਏ, ਕੋਈ ਸਾਡੀ ਪਰਸਨਲ ਰੰਜਿਸ਼ ਨਹੀਂ ਆ। ਇੱਥੋਂ ਚੁੱਕ ਕੇ ਜਿੱਥੇ ਖੋਲਣਾ ਖੋਲ ਲਓ, ਪੰਜਾਹ ਠੇਕੇ ਖੋਲੋ, ਜੋ ਤੁਸੀਂ ਕਰਨਾ ਹੈ, ਪਰ ਇੱਥੇ ਠੇਕਾ ਜਿਹੜਾ ਹੈ ਉਹ ਨਹੀਂ ਖੁੱਲਾ ਅਸੀਂ ਰਹਿਣ ਦੇਣਾ।
ਜੀ ਜੀ ਕੀ ਕਹਿਣਾ ਚਾਹੁੰਦੇ ਹੋ ਜੀ ਦਵਿੰਦਰ ਜੀ, ਇਹ ਜੇ ਸ਼ਹੀਦਾਂ ਦੀ ਯਾਦਗਾਰ ਦੇ ਨਾਲ ਖੁੱਲ੍ਹਿਆ ਠੇਕਾ?
ਦੇਖੋ ਵੀਰ ਜੀ, ਗੱਲ ਇਸ ਤਰ੍ਹਾਂ, ਜੇ ਆਪਾਂ ਗੁਰਬਾਣੀ ਦੀ ਗੱਲ ਕਰਦੇ ਹਾਂ ਤਾਂ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਅੰਮ੍ਰਿਤਸਰ ਨੂੰ ਅੰਮ੍ਰਿਤਸਰ ਸਿਫਤੀ ਦਾ ਘਰ ਕਹਿ ਕੇ ਨਵਾਜਿਆ, ਗੁਰੂ ਸਾਹਿਬ ਨੇ ਮਾਣ ਬਖਸ਼ਿਆ। ਅੰਮ੍ਰਿਤਸਰ ਸਤਿਗੁਰੂ ਸਤਵਾਦੀ, ਜਿਤ ਨਾਤੇ ਕਊਆ ਹੰਸ ਹੋਵੇ, ਇਹ ਗੁਰਬਾਣੀ ਦੀਆਂ ਤੁਕਾਂ। ਦੂਜੇ ਗੱਲ ਕਰੀਏ ਆਪਾਂ, ਇੱਥੇ ਸਭ ਤੋਂ ਵੱਡੀ ਸਿੱਖਾਂ ਦੀ ਸਰਮੌਰ ਜਥੇਬੰਦੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਹੈ, ਸ਼੍ਰੀ ਅਕਾਲ ਤਖਤ ਸਾਹਿਬ ਸੁਸ਼ੋਭਿਤ ਆ। ਇੱਥੋਂ ਰਾਮ ਤੀਰਥ ਮੰਦਿਰ ਨੇੜੇ ਆ, ਹਾਂਜੀ, ਦੁਰਗਿਆਣਾ ਮੰਦਿਰ ਦੀ ਪਾਵਨ ਧਰਤੀ ਹੈ ਇੱਥੇ। ਸੋ ਇਸ ਕਰਕੇ ਇੱਥੋਂ ਦਾ ਤੇ ਪਾਣੀ ਵੀ ਜਿਹੜਾ ਵਾ ਉਹ ਅੰਮ੍ਰਿਤ ਦੇ ਬਰਾਬਰ ਗੁਰੂ ਸਾਹਿਬ ਨੇ ਅ, ਸੰਬੋਧਨ ਜਲ ਨੂੰ ਕਹਿ ਕੇ ਕੀਤਾ ਹੈ। ਇਹ ਵੀਰਾਂ ਦਾ, ਜਿਹੜੇ ਵੀ ਵੀਰ ਇਹਦੇ ਪਿੱਛੇ ਹੈਗੇ ਨੇ ਜਾਂ ਜਿਹੜੇ ਮਾਲਕ ਆ, ਉਹਨਾਂ ਵੀਰਾਂ ਨੂੰ ਕਹੋ ਕਿ ਸਰਕਾਰ ਦੀ ਮਿਲੀ ਭੁਗਤ ਦੇ ਨਾਲ ਇਹ ਕੰਮ ਕਰਦਾ। ਸਾਡੇ ਵੱਲੋਂ ਪੰਜ ਸੌ ਠੇਕੇ ਹੋਰ ਖੋਲ੍ਹ ਲਾ ਨੇੜੇ ਤੇੜੇ ਜਿੱਥੇ ਮਰਜ਼ੀ, ਪਰ ਆਹ ਜਿਹੜੀ ਸ਼ਹੀਦਾਂ ਦੀ ਬਾਰਗਾਹ ਦੇ ਮਗਰ ਆਹ ਕੰਮ ਹੋ ਰਿਹਾ, ਇਹ ਨਾ ਬਖਸ਼ਣਯੋਗ ਨਾ ਸਹਿਣਯੋਗ ਆ। ਸਿੱਖ ਸੰਗਤਾਂ ਦਾ ਇਹਦੇ ਉੱਪਰ ਬਹੁਤ ਹੀ ਜ਼ਿਆਦਾ ਭੈੜਾ ਅਸਰ ਪੈ ਰਿਹਾ। ਔਰ ਇਹ ਭੈਣ ਨੇ ਆਵਾਜ਼ ਚੱਕੀ ਬੇਬਾਕੀ ਦੇ ਨਾਲ, ਔਰ ਮੇਰੇ ਤੱਕ ਜਦੋਂ ਵੀਡੀਓ ਪਹੁੰਚੀ ਆ, ਅਸੀਂ ਪਹਿਲ ਕਦਮੀ ਦੇ ਹਿਸਾਬ ਦੇ ਨਾਲ ਇੱਥੇ ਪਹੁੰਚੇ ਆ। ਸਾਡਾ ਮਕਸਦ ਇਹਨਾਂ ਦੇ ਬਿਜ਼ਨਸ ਦੇ ਵਿੱਚ ਕੋਈ ਟੰਗ ਅੜਾਉਣਾ ਨਹੀਂ, ਜੋ ਮਰਜ਼ੀ ਕਰਨ, ਪਰ ਜਿਹੜੀ ਸ਼ਹੀਦਾਂ ਦੀ ਇਹ ਬਾਰਗਾਹ ਵਾ, ਇਹਦੇ ਅੱਗੇ ਇਹ ਠੇਕਾ ਨਹੀਂ ਹੋਣਾ ਚਾਹੀਦਾ, ਬਰਦਾਸ਼ਤ ਬਿਲਕੁਲ ਨਹੀਂ ਕੀਤਾ ਜਾਏਗਾ। ਜਿੰਨਾ ਵੀ ਲੰਮਾ ਸਾਨੂੰ ਸੰਘਰਸ਼ ਕਰਨਾ ਪਵੇ ਉਹਦੇ ਲਈ ਆਪਾਂ ਤਿਆਰ ਆ, ਕਿਉਂਕਿ ਇਹਦੇ ਅੰਦਰ ਸ਼ਹੀਦ ਸਿੰਘਾਂ ਦੀ ਮੈਮੋਰੀਅਲ ਬਣੀ ਹੋਈ ਆ, ਉਹਨਾਂ ਦਾ ਇਤਿਹਾਸ ਕਿ ਕਿੱਦਾਂ ਉਹ ਧਰਮ ਲਈ ਉਹਨਾਂ ਨੇ ਆਪਣੇ ਸਿਰ ਵਾਰੇ ਆ, ਕਿੱਦਾਂ ਉਹਨੇ ਕੁਰਬਾਨੀਆਂ ਕੀਤੀਆਂ। ਤੇ ਅੱਜ ਅਸੀਂ ਆਪਣੀਆਂ ਆਉਣ ਵਾਲੀਆਂ ਨਸਲਾਂ ਸਾਡੀਆਂ, ਉਹਨਾਂ ਨੂੰ ਕੀ ਕਵਾਂਗੇ ਕਿ ਸ਼ਹੀਦਾਂ ਦੀ ਬਾਰਗਾਹ ਅੰਦਰ ਉਹਨਾਂ ਦੇ ਸ਼ਹੀਦੀ ਦੇ ਕਿੱਸੇ ਤੇ ਬਾਹਰ ਨਸ਼ਿਆਂ ਦੇ ਦਰਿਆ।
ਜੇ ਭਗਵੰਤ ਮਾਨ ਅੱਜ ਕਹਿ ਰਹੀ ਹੈ ਸਰਕਾਰ ਕਿ ਯੁੱਧ ਨਸ਼ਿਆਂ ਦੇ ਵਿਰੁੱਧ, ਤੇ ਕੀ ਗੱਲ ਸ਼ਰਾਬ ਨਸ਼ਾ ਨਹੀਂ ਮਾਨ ਸਾਹਿਬ? ਜਾਂ ਕਿਤੇ ਮੇਰੇ ਖਿਆਲ ਦੇ ਨਾਲ ਅਫਸਰ ਸਾਹਿਬਾਨ, ਉੱਚ ਅਧਿਕਾਰੀ, ਮੰਤਰੀ ਜਨ, ਭਾਵੇਂ ਵਿੱਚ ਸੀਐਮ ਸੀਐਮ ਵੀ ਹੋਵੇ, ਜੇ ਉਹ ਵੀ ਕਿਤੇ ਸ਼ੌਕੀਨ ਆ ਤਾਂ ਫਿਰ ਬਾਹਰ ਦਾ ਵਿਸ਼ਾ, ਪਰ ਇਹ ਵੀ ਇੱਕ ਨਸ਼ਾ। ਮੈਂ ਕਹਿੰਦਾ ਕੋਈ ਗੱਲ ਨਹੀਂ, ਜੇ ਇਸ ਤਰੀਕੇ ਨਾਲ ਤੁਸੀਂ ਕਰਨਾ ਚਾਹੁੰਦੇ ਹੋ ਆਪ ਤਾਂ ਕਰੋ, ਪਰ ਇਸ ਤਰੀਕੇ ਨਾਲ ਅਸੀਂ ਨਹੀਂ ਹੋਣ ਦੇਣਾ।
ਜੀ।
ਜੋ ਮਰਜ਼ੀ, ਮੈਂ ਤੁਹਾਨੂੰ ਬਾਰ-ਬਾਰ ਕਹਿ ਰਿਹਾ ਕਿ ਇਸ ਕਰਕੇ ਇਹ ਇਹ ਠੇਕਾ ਜਿਹੜਾ ਜਾਏ ਆ, ਠੇਕਾ ਤਾਂ ਨਹੀਂ ਆਪਾਂ ਮਿੱਤਰ ਖੁੱਲਣ ਦੇਣਾ। ਇਹਨਾਂ ਨੂੰ ਕਹੋ, ਵੇਖੋ ਉਹ ਗੱਡੀਆਂ ਖੜੀਆਂ ਉੱਥੇ, ਉਹਨਾਂ ਦੇ ਕੋਲ ਬੰਦੇ ਆਏ ਨੇ, ਵਿਦਆਊਟ ਨੰਬਰ ਪਲੇਟ ਗੱਡੀ ਹੈ, ਦੇਖ ਲਓ।
ਉਹ ਮਾਰੋ ਕੈਮਰਾ ਉੱਧਰ ਦੇਖੋ, ਕੈਮਰਾ ਮਾਰੋ ਉੱਧਰ ਦੇਖੋ।
ਠੀਕ ਆ, ਉਧਰ ਕੈਮਰਾ ਮਾਰੋ, ਵਿਦਆਊਟ ਨੰਬਰ ਪਲੇਟ ਗੱਡੀ ਹੈ। ਇੱਥੇ ਇਹਨਾਂ ਦੇ ਪਿੱਛੇ ਬੰਦੇ ਕੌਣ ਆ ਕੌਣ ਨਹੀਂ, ਵਾਹਿਗੁਰੂ ਜਾਣਦਾ। ਪਰ ਇਸ ਆ ਜਿਹੜਾ ਆਪਾਂ ਹੁਣ ਇਹ ਕੰਮ ਕੀਤਾ ਹੈ, ਜੇਕਰ ਨਹੀਂ ਬੰਦ ਕਰਨਗੇ ਤੇ ਆਉਣ ਵਾਲੇ ਸਮੇਂ ਦੇ ਵਿੱਚ ਸਿੱਖ ਸੰਗਤਾਂ ਆਪ ਆਉਣਗੀਆਂ, ਧਰਨੇ ਨੂੰ ਛੱਡ ਮੋਰਚੇ ਵੀ ਲੱਗਣਗੇ। ਔਰ ਟੂਰਿਜ਼ਮ ਇਜ਼ਮ ਵਾਲੇ ਉਹਨਾਂ ਨੂੰ ਵੀ ਦੇਖਣਾ ਚਾਹੀਦਾ ਕਿ ਇਹ ਕਿਸ ਬਹਾਵ ਦੇ ਉੱਪਰ ਲਾਇਸੈਂਸ ਦਿੱਤਾ ਗਿਆ ਇਹਨਾਂ ਨੂੰ, ਲਾਇਸੈਂਸ ਹੈਗਾ ਵਾ ਕਿ ਨਹੀਂ ਹੈਗਾ, ਇਹ ਵੀ ਜਾਂਚ ਦਾ ਵਿਸ਼ਾ। ਉੱਚ ਅਧਿਕਾਰੀਆਂ ਤੱਕ ਅਸੀਂ ਜਿਹੜੀ ਆ ਮੇਲ ਰਾਹੀਂ ਆਪਾਂ ਜਿਹੜੀ ਅਪੀਲ ਪਾ ਦਿੱਤੀ ਹੈ, ਲੇਕਿਨ ਅੱਜ ਕਹਿ ਲਓ ਕਿ ਈਦ ਦੀ ਮੁਬਾਰਕ ਘੜੀ ਆ, ਜਿਹਦੇ ਕਰਕੇ ਅੱਜ ਛੁੱਟੀ ਆ ਪੂਰੇ ਪੰਜਾਬ ਸਰਕਾਰ ਨੇ ਕੀਤੀ ਹੋਈ, ਇਹਦੇ ਕਰਕੇ ਕਹਿ ਲਓ ਕਿ ਅਸੀਂ ਅੱਜ ਉੱਚ ਅਧਿਕਾਰੀਆਂ ਤੱਕ ਨਹੀਂ ਪਹੁੰਚ ਕਰ ਸਕਦੇ, ਲੇਕਿਨ ਮੇਲ ਰਾਹੀਂ ਆਪਾਂ ਉਹਨਾਂ ਨੂੰ ਆਪਣਾ ਮੈਸੇਜ ਪਹੁੰਚਾ ਦਿੱਤਾ ਵਾ।
ਐਸਜੀਪੀਸੀ ਦੇ ਧਿਆਨ ਵਿੱਚ ਵੀ
ਔਰ ਐਸਜੀਪੀਸੀ ਦੇ ਪ੍ਰਧਾਨ ਧਾਮੀ ਸਾਹਿਬ ਦੇ ਧਿਆਨ ਵਿੱਚ ਵੀ ਹੈਗਾ ਏ। ਆਉਣ ਵਾਲੇ ਸਮੇਂ ਦੇ ਵਿੱਚ ਪੰਥਕ ਅਦਾਰਾ ਇਕੱਤਰ ਹੋ ਕੇ ਜਿਹੜਾ ਇਹਨਾਂ ਦੇ ਖਿਲਾਫ ਜਿਹੜੀ ਬਣਦੀ ਕਾਨੂੰਨੀ ਕਾਰਵਾਈ ਵੀ ਕਰਾਏਗਾ।
ਜੀ, ਆ ਜਾ ਰਿਹਾ ਹਾਂ ਕੀ ਹੈ?
ਕੋਈ ਨਹੀਂ ਜੀ, ਐਵੇਂ ਅਨਨੈਸੈਸਰੀ ਟਸਲ ਕ੍ਰੀਏਟ ਕਰਨ ਦੀ ਕੋਸ਼ਿਸ਼ ਸਾਈਡ ਤੇ ਕਰਵਾਤਾ ਉਹਨਾਂ ਨੂੰ। ਬਿਲਕੁਲ ਚੀਜ਼ ਓਪਨ ਹੈ ਜੀ, ਬਾਕੀ ਆਪਣਾ ਸਾਈਡ ਤੇ ਕੋਈ ਵੀ ਖਲੋ ਸਕਦਾ।
ਹੂੰ
ਕੀ ਮਾਮਲਾ ਕੀ ਸੀਗਾ ਜੀ?
ਕੋਈ ਮਾਮਲਾ ਨਹੀਂ ਜੀ, ਤੇ ਮਤਲਬ ਮੈਨੂੰ ਤੇ ਅਜੇ ਤੱਕ ਕੋਈ ਸਮਝ ਲੱਗੀ ਵੀ ਕੀ ਮਾਮਲਾ ਜੀ, ਤੁਹਾਨੂੰ ਸਮਝ ਲੱਗੀ ਦੱਸ ਦਿਓ।
ਉਹ ਕਹਿੰਦੇ ਨੇ ਜੀ ਕਿ ਜਿਹੜੀ ਵਾਰ ਮੈਮੋਰੀਅਲ ਹੈ ਉਹਦੇ ਨਾਲ ਠੇਕਾ ਖੁੱਲਿਆ, ਇਹ ਗਲਤ।
ਵਾਰ ਮੈਮੋਰੀਅਲ ਅਲੱਗ ਬਿਲਡਿੰਗ ਆ, ਉਹ ਬਿਲਡਿੰਗ ਦੇ ਨਾਲ ਕੋਈ ਹੋਰ ਵੀ ਕੁਝ ਖੋਲ ਸਕਦਾ, ਇਹ ਤੇ ਨਹੀਂ ਕੋਈ ਗੱਲ ਹੈਗੀ ਕਿ ਠੇਕਾ ਕੋਈ ਇਹੋ ਜਿਹੀ ਚੀਜ਼ ਤੇ ਹੈਗੀ ਨਹੀਂ ਆ ਵੀ ਜਿਹੜੀ ਪ੍ਰੋਹਿਬਿਟਡ ਆ ਜਾਂ ਕੋਈ ਇਲੀਗਲ ਆ, ਹਨਾ, ਜਾਂ ਅਨਆਥੋਰਾਈਜ਼ਡ, ਕੁਝ ਨਹੀਂ ਹੈਗਾ ਇਹੋ ਜਿਹਾ।
ਹੂੰ ਹੂੰ ਅੱਛਾ, ਤੇ ਕਿਆ ਇਦਾਂ ਦਾ ਕੋਈ ਕਾਨੂੰਨ ਹੈ ਕਿ ਇਹਦੇ ਨਾਲ ਖੁੱਲ ਸਕਦਾ ਹੈ?
ਕੋਈ ਇਹੋ ਜਿਹਾ ਨਹੀਂ ਹੈ, ਨਥਿੰਗ ਲਾਈਕ।
ਕੋਈ ਕਾਨੂੰਨ ਨਹੀਂ ਹੈ। ਤੇ ਫਿਰ ਉਹਨਾਂ ਜਿਹੜਾ ਪ੍ਰੋਟੈਸਟ ਕਰ ਰਹੇ ਨੇ ਉਹਦਾ ਕੀ ਅ,
ਮੈਂ ਦੱਸਦਾ, ਮੈਨੂੰ ਤਾਂ ਪੋਲੀਟੀਕਲ ਮੋਟੀਵੇਟਡ ਲੱਗਣ ਦਾ, ਥੋੜਾ ਸਾਈਡ ਤੇ ਕਰਵਾਤਾ ਉਹਨਾਂ ਨੂੰ, ਕਲੀਅਰ ਹੈ ਜੀ ਬਾਕੀ।
ਹਾਂਜੀ, ਤੇ ਬਾਕੀ ਇਹ ਜਾਇਜ਼ ਹੈ ਠੇਕਾ ਬਿਲਕੁਲ, ਕੋਈ ਕਾਗਜ਼ ਪੱਤਰ ਦੀ ਹੂੰ ਠੀਕ।
ਬਿਲਕੁਲ ਜੀ, ਬਿਲਕੁਲ ਬਿਲਕੁਲ ਲੀਗਲ ਲਿਸਟਡ ਹੈ ਜੀ, ਬਿਲਕੁਲ।
ਤੇ ਦੂਜਾ ਸ਼ਾਮ ਸਿੰਘ ਅਟਾਰੀ ਦਾ ਵੀ ਹਵਾਲਾ ਦੇ ਰਹੇ ਆ ਜੀ, ਉਹ ਕਹਿੰਦੇ ਉਹ ਵੀ ਬਿਲ-
ਕਾਫੀ ਦੂਰ ਹੈ ਜੀ, ਮੈਨੂੰ ਤੁਹਾਡੀ ਨਿਗਾਹ 'ਚ ਪੈ ਰਿਹਾ ਜੀ ਇੱਥੇ ਖਲੋ ਕੇ? ਘੁਮਾਓ ਕੈਮਰਾ ਮਾੜਾ ਜਿਹਾ, ਮੈਨੂੰ ਤਾਂ ਦੇਖ ਨਹੀਂ ਰਿਹਾ ਇੱਥੋਂ।
ਜੀ ਜੀ ਹੂੰ ਠੀਕ ਹੈ ਜੀ, ਠੀਕ ਹੈ ਜੀ, thank you.
Thank you.